ਲੱਗੀ ਆ ਗੋਲੀ ਸਿੰਘ ਨੂੰ, ਜਿਹੜੀ ਉਹਦੇ ਨਾਲ ਫੌਜ ਸੀ ਸਿੰਘ ਦੇ, ਉਹ ਨਾਲ ਗਈ ਹੋਈ ਆ ਫੌਜ ਸਾਰੀ।
ਤੇ ਉਹਨਾਂ ਦੀ ਪਿੱਠ ਤੇ ਵੱਜੀ ਹੈ ਤੇ ਉਸੇ ਟਾਈਮ ਮੇਰੇ ਲਾਗੇ ਆ ਕੇ ਗਿਰ ਗਏ। ਅਸੀਂ ਚੱਕ ਕੇ ਐਂਬੂਲੈਂਸ ਲਾਗੇ ਲਿਆਂਦਾ।
ਤਾਂ ਆਹ ਦੇਖ ਸਕਦੇ ਹੋ ਤੁਸੀਂ, ਆਹ ਖੋਲ ਜਿਹੜੇ ਨੇ, ਇਹ ਖੋਲ ਨੇ ਤੇ ਦੂਜਾ ਇੱਕ ਆ ਪਲਾਸਟਿਕ ਰਬੜ ਦੀਆਂ ਗੋਲੀਆਂ। ਇਹ ਤਿੰਨ ਗੋਲੀਆਂ, ਦੋ ਰਬੜ ਦੀਆਂ ਤੇ ਇੱਕ ਦੇਖ ਸਕਦੇ ਹੋ ਤੁਸੀਂ 315 ਦਾ ਜਿਹੜਾ ਇਹ ਰੌਂਦ ਲੱਗਦਾ ਹੈਗਾ ਖੋਲ ਜਿਹੜਾ ਦੇਖ ਸਕਦੇ ਹੋ ਤੁਸੀਂ। ਇਹ ਹੁਣੀ ਕਹਿੰਦੇ ਨੇ ਕਿ ਨਿਹੰਗ ਸਿੰਘ ਜਿਹੜੇ ਨੇ ਉਹ ਉੱਥੇ ਖੜੇ ਸੀ ਤਾਂ ਉਹਨਾਂ ਦੇ ਉੱਪਰ ਜਿਹੜਾ ਇੱਕ ਆ ਕੇ ਵੱਜਿਆ, ਜਿਸ ਤੋਂ ਬਾਅਦ ਰਾਜਪੁਰਾ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈਗਾ। ਰਾਜਪੁਰਾ ਲੈ ਕੇ
ਚੀਕਾਂ ਪਵਾ ਦਾ ਚੀਕਾਂ, ਪੰਜਾਬ ਹੈ ਪੰਜਾਬ। ਪਤਾ ਕਿਹੋ ਜਿਹੇ ਕਰਦੇ ਆ, ਮਾੜੇ ਜਿਹੇ ਵੇਖਿਓ 2 ਮਿੰਟ ਕੈਮਰਾ ਲੈ ਕੇ ਖੜ।
ਚਲੋ ਕੋਈ ਨਹੀਂ, ਉਹਨਾਂ ਨੂੰ ਕਰਨ ਦੋ, ਤੁਸੀਂ ਨਾ ਕਰੋ, ਕਿਉਂਕਿ ਆਪਾਂ ਬਹੁਤ ਲੰਮਾ ਸੰਘਰਸ਼ ਲੜਨਾ ਬਾਈ। ਆਪਾਂ ਹਜੇ ਆਪਾਂ
ਲੜਾਂਗੇ ਬਾਈ, ਲੜਾਂਗੇ।
ਲੜਾਂਗੇ ਬਾਈ, ਖਲੋਤੇ ਰਾਤ ਖਲੋਤੇ ਰਵਾਂਗੇ ਇੱਥੇ।
ਸਬਰ ਦੀ ਲੜਾਈ ਆਪਣੇ ਇਹ।
ਆਪਾਂ ਤਾਂ ਬਾਈ ਮੂੰਹ ਨਾਲ ਬੋਲਦੇ ਪਏ, ਮੂੰਹ ਨਾਲ ਉਹ ਬੋਲੀ ਜਾਣ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ ਤੇ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਸ ਪ੍ਰਕਾਰ ਦਾ ਮਾਹੌਲ ਇਸ ਵਕਤ ਬਣਿਆ ਹੋਇਆ ਹੈ। ਤਾਂ ਸ਼ੰਭੂ ਬਾਰਡਰ ਦੇ ਉੱਪਰ ਸਾਹਮਣੇ ਦੇਖ ਸਕਦੇ ਹੋ haryana ਦੇ ਪ੍ਰਸ਼ਾਸਨ ਦੇ ਵੱਲੋਂ CRPF ਦੀਆਂ ਟੀਮਾਂ ਜਿਹੜੀਆਂ ਟੁਕੜੀ ਲਗਾਈ ਗਈ ਆ ਫੌਜ ਦੀ, ਤੇ ਦੂਜੇ ਪਾਸੇ punjab ਦੇ ਜਿਹੜੇ ਨੇ, ਦੂਜੇ ਪਾਸੇ punjab ਦੇ ਦੇਖ ਸਕਦੇ ਹੋ ਕਿਸਾਨ ਖੜੇ ਨੇ। ਮੈਂ ਕਹੂੰਗਾ ਸਾਰੇ ਜਾਬਤੇ 'ਚ ਜ਼ਰੂਰ ਰਹਿਣ, ਕਿਉਂਕਿ ਮਾਹੌਲ ਜ਼ਰੂਰ ਜਿਹੜਾ ਤਣਾਅਪੂਰਵਕ, ਇੱਕ ਵਾਰ ਸਾਰੇ ਜਾਬਤੇ 'ਚ ਰਹੋ ਤਾਂ ਕਿ ਜਿਹੜਾ ਜਾਬਤੇ 'ਚ ਰਹਿ ਕੇ ਇਹ ਜੰਗ ਲੜੀ ਜਾ ਸਕਦੀ ਹੈ। ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ, ਪਰ ਸਾਰਿਆਂ ਨੂੰ ਕਹਾਂਗੇ ਕਿ ਜਾਬਤੇ 'ਚ ਰਹੋ, ਕੋਈ ਚੱਕਰ ਨਹੀਂ। ਹਜੇ ਜਿਹੜਾ ਮੀਟਿੰਗ ਚੱਲ ਰਹੀ ਹੈ, ਮੀਟਿੰਗ ਤੋਂ ਬਾਅਦ ਜਿਹੜਾ ਵੀ ਕੁਛ
ਇੱਥੇ ਖਲੋਤੇ ਹੀ ਆ ਬਾਈ ਅਸੀਂ, ਗਾੜੀ ਨਹੀਂ ਜਾਣ ਦਿੰਦੇ ਕਿਸੇ ਨੂੰ। ਚੀਕਾਂ ਮਰਾਉਣੀਆਂ ਇਹਨਾਂ ਨੇ, ਸਵੇਰੇ ਮਰਾਵਾਂਗੇ।
ਬਾ। ਹੁਣ ਤੁਸੀਂ ਵੀ ਨਾ ਚੀਕਾਂ ਮਾਰੋ, ਹੂਟਿੰਗ ਨਾ ਕਰੋ।
ਓਏ ਅਸੀਂ ਤੇ ਵੈਸੇ ਹੀ ਡਏ ਆ।
ਸਾਰੇ ਪਤਾ ਕਿਹੋ ਜਿਹੇ ਕਰਦੇ ਆ, ਮਾੜੇ ਜਿਹੇ ਵੇਖਿਓ 2 ਮਿੰਟ ਕੈਮਰਾ ਲੈ ਕੇ ਖੜ।
ਆਹੋ,
ਚਲੋ ਕੋਈ ਨਹੀਂ, ਉਹਨਾਂ ਨੂੰ ਕਰਨ ਦੋ, ਤੁਸੀਂ ਨਾ ਕਰੋ, ਕਿਉਂਕਿ ਆਪਾਂ ਬਹੁਤ ਲੰਮਾ ਸੰਘਰਸ਼ ਲੜਨਾ ਬਾਈ। ਆਪਾਂ ਹਜੇ ਆਪਾਂ
ਲੜਾਂਗੇ ਬਾਈ, ਲੜਾਂਗੇ।
ਲੜਾਂਗੇ ਬਾਈ, ਖਲੋਤੇ ਰਾਤ ਖਲੋਤੇ ਰਵਾਂਗੇ ਇੱਥੇ।
ਸਬਰ ਦੀ ਲੜਾਈ ਆਪਣੇ ਇਹ
ਆਪਾਂ ਤਾਂ ਬਾਈ ਮੂੰਹ ਨਾਲ ਬੋਲਦੇ ਪਏ, ਮੂੰਹ ਨਾਲ ਉਹ ਬੋਲੀ ਜਾਣ।
ਆਹੋ, ਉਹ ਗੋਲੇ ਕਿਉਂ
ਆਪਣੇ ਸਬਰ ਦੀ ਲੜਾਈ ਆ, ਕੋਈ ਗੱਲ ਨਹੀਂ।
ਤੇ ਆਪਾਂ ਬੋਲਦੇ ਨਹੀਂਗੇ, ਬਾਰਡਰ ਤੇ ਵੀ ਬੋਲਦੇ ਆ
ਗੋਲੇ ਕਿਉਂ ਚਲਾਉਂਦੇ ਆ? ਮੂੰਹ ਨਾਲ ਗੱਲ ਕਰ ਲੈਣ ਸਾਡੇ ਨਾਲ।
ਆਪਣੇ ਸਬਰ ਦੀ ਲੜਾਈ ਆ, ਕੋਈ ਗੱਲ ਨਹੀਂ,
ਤੇ ਸਬਰ ਤੇ ਹੀ ਆ, ਲੜਾਂਗੇ, ਕੋਈ ਗੱਲ ਨਹੀਂ ਆ।
ਬਾਈ, ਲੜਦੇ ਲੜਾਂਗੇ, ਸਬਰ ਨਾਲ ਹੀ ਬੈਠੇ ਆ।
ਮੀਟਿੰਗ ਚੱਲੀ ਜਾਂਦੀ ਆ, ਮੀਟਿੰਗ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ, ਉਸ ਤੋਂ ਬਾਅਦ ਜਿਵੇਂ ਮਰਜ਼ੀ ਜਿਹੜਾ ਹੋਊਗਾ ਉਹ ਸਰਮੱਥੇ ਹੈ।
ਇਹ ਵੀਰੇ ਸਬਰ ਹੀ ਆ ਜਿਹੜਾ ਇੱਥੇ ਖੜੇ ਆ।
ਆਹੋ, ਜਦੋਂ ਸਬਰ
ਜਦੋਂ ਸਬਰ ਦਾ ਬੰਨ ਟੁੱਟ ਗਿਆ ਨਾ, ਤੇ ਉਹ ਉੱਤੇ ਹੋਵਾਂਗੇ ਉਹਨਾਂ ਦੇ, ਠੀਕ ਆ। ਚੀਕਾਂ ਪਵਾ ਦਾ ਚੀਕਾਂ, ਪੰਜਾਬ ਹੈ ਪੰਜਾਬ।
ਨਹੀਂ, ਅਸੀਂ ਤਾਂ ਕਹਿ ਰਹੇ ਹਾਂ, ਉਹੀ ਕਹਿ ਰਹੇ ਹਾਂ ਕਿ ਹੁੱਲੜਬਾਜ਼ੀ ਨਾ ਕਰੋ। ਇੱਕ ਵਾਰ ਇੱਥੇ ਡਿਸਪਲਿਨ 'ਚ ਖੜ ਜਾਓ, ਕੋਈ ਗੱਲ ਨਹੀਂ, ਸਾਰੇ ਆ ਜਾਓ।
ਗੱਲ ਕਰ ਲਓ ਚੰਗੀ ਤਰ੍ਹਾਂ ਇੱਥੇ।
ਸਵੇਰੇ ਸਾਰਾ ਵਧੀਆ ਰਹੇਗਾ, ਪਰ ਅਸੀਂ ਵੀ ਜਿਹੜਾ ਇਹੀ ਕਹਾਂਗੇ ਕਿ ਜਾਬਤੇ ਦੇ ਵਿੱਚ ਰਹੋ। ਤਾਂ ਤੁਸੀਂ ਇੱਕ ਵਾਰ ਮੈਂ ਕਹੂੰਗਾ ਕਿ ਮੈਂ
ਅਸੀਂ ਨਹੀਂ ਹੁੱਲੜਬਾਜ਼ੀ ਨਹੀਂ ਕਰਦੇ ਅਸੀਂ, ਪਰ ਹੁੱਲੜਬਾਜ਼ੀ ਇਹ ਕਰਾਉਂਦੇ ਨੇ।
ਠੀਕ ਹੈ।
ਨਹੀਂ, ਹੁਣ ਮੀਟਿੰਗ ਚੱਲੀ ਜਾਂਦੀ ਹੈ, ਕੋਈ ਗੱਲ ਨਹੀਂ, ਮੀਟਿੰਗ ਦੇ ਵਿੱਚ
ਸਵੇਰੇ ਓਕੇ ਕਰਨਾ।
ਤੁਸੀਂ ਮੈਂ ਕਹਿੰਦਾ ਤੁਸੀਂ ਮੋਰਚਾ ਜਿਹੜਾ ਮੈਂ ਸਾਰੇ ਇੱਕ ਵਾਰ ਜਾਬਤੇ 'ਚ ਬਿਲਕੁਲ ਖੜੋ।
ਨਹੀਂ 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 ਹਾਂਜੀ,
ਸਵੇਰ ਦੇ ਆਪਾਂ ਖੜੇ ਹਾਂ, ਦੇਖੋ ਸਾਬਰ 'ਚ, ਹੁਣ ਵੀ ਸਾਬਰ 'ਚ, ਹੁਣ ਵੀ ਕੋਈ ਘੰਟੇ ਰਹਿ ਗਏ ਨੇ ਬਸ।
ਅਸੀਂ
ਹਾਂ,
ਪਰਮਾਤਮਾ ਦਾ ਸ਼ੁਕਰਾਨਾ ਮੰਨ ਕੇ ਨਾ ਚੱਲਦੇ ਹਾਂ।
ਸਹੀ ਤਾਂ ਬਾਈ ਕਿਸਾਨ ਆਗੂਆਂ ਦੀ ਵੇਟ ਕਰ ਰਹੇ ਆ ਵੀ ਕਿਸਾਨ ਆਗੂਆਂ ਨੇ ਕਾਲ ਦੇਤੀ
ਜਦੋਂ ਸਾਨੂੰ ਆਗੂਆਂ ਨੇ ਸਾਨੂੰ ਕਹਿਤਾ, ਅਸੀਂ ਉਦੋਂ ਅਸੀਂ
ਹਾਂ, ਬਸ ਹੁਣ ਬਿਲਕੁਲ ਸਾਰੇ ਇੱਧਰ ਆ ਜਾਓ। ਮੈਂ ਕਹੂੰਗਾ ਕਿ
ਕਿਸਾਨ ਮਜ਼ਦੂਰ ਏਕਤਾ।
ਤਾਂ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਜਿਹੜਾ CRPF ਜਿਹੜੀ ਹੈ, ਦੇਖ ਸਕਦੇ ਹੋ ਕਿਸ ਪ੍ਰਕਾਰ ਲਗਾਈ ਗਈ ਹੈ। ਤਾਂ ਅਸੀਂ ਵੀ ਬਾਰ-ਬਾਰ ਇਹੋ ਅਪੀਲ ਕਰਾਂਗੇ ਕਿ ਸਾਹਮਣੇ ਮੈਂ ਕਹੂੰਗਾ ਦਿਖਾਇਆ ਜਾਵੇ ਪ੍ਰਸ਼ਾਸਨ ਦੇ ਵੱਲੋਂ ਜਿਸ ਹਿਸਾਬ ਦਾ ਜਿਹੜਾ ਦੇਖ ਸਕਦੇ ਹੋ ਤਾਮਾ ਜਾਮਾ ਕੀਤਾ ਹੋਇਆ ਪੂਰਾ, ਜਿਹੜਾ CRPF ਦੀਆਂ ਟੁਕੜੀਆਂ ਤੈਨਾਤ ਨੇ ਮੌਕੇ ਤੇ, ਤੇ ਇੱਕ ਪਾਸੇ haryana ਦੇ ਵੱਲੋਂ ਕਿਉਂਕਿ ਮੀਟਿੰਗ ਚੱਲ ਰਹੀ ਹੈ, ਮੀਟਿੰਗ ਦਾ ਰਿਜ਼ਲਟ ਜਿਹੜਾ, ਮੀਟਿੰਗ ਦਾ ਨਤੀਜਾ ਥੋੜੇ ਦੇਰ ਤੱਕ ਆਏਗਾ ਤੇ ਉਸ ਤੋਂ ਬਾਅਦ ਦੇਖਣਾ ਹੋਵੇਗਾ ਕੀ ਜਿਹੜਾ ਸਰਕਾਰਾਂ ਦੇ ਵੱਲੋਂ ਕਿਹਾ ਜਾਂਦਾ, ਕੀ ਅਗਲਾ ਪਲਾਨ ਹੁੰਦਾ। ਪਰ ਤੁਸੀਂ ਫਿਲਹਾਲ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ, ਜਿੱਥੇ ਸਾਰੇ ਜਾਬਤੇ ਦੇ ਵਿੱਚ ਨੇ, ਬਿਲਕੁਲ ਆਪਣਾ ਡਿਸਪਲਿਨ ਦੇ ਵਿੱਚ ਨੇ। ਤਾਂ ਤੁਸੀਂ ਦੇਖ ਸਕਦੇ ਇੱਕ ਪਾਸੇ ਪੰਜਾਬ ਦੀ ਇਹ ਤਸਵੀਰ ਜੇ ਤੁਹਾਨੂੰ ਦਿਖਾ ਰਿਹਾ, ਸਾਹਮਣੇ haryana ਦੇਖ ਸਕਦੇ ਹੋ, ਹਰਿਆਣੇ ਦੀਆਂ ਤਸਵੀਰਾਂ, ਉੱਥੇ CRPF ਜਿਹੜੀ ਹੈ ਤੈਨਾਤ ਕੀਤੀ। ਪਰ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਇੱਕੋ ਗੱਲ ਕਹਾਂਗੇ ਕਿ ਭਾਈ ਜਾਬਤੇ 'ਚ ਰਹੋ। ਜਦੋਂ ਇੰਨਾ ਟਾਈਮ ਜਾਬਤੇ ਦੇ ਵਿੱਚ ਕੱਟਿਆ ਤਾਂ ਹੁਣ ਵੀ ਜਾਬਤੇ ਵਿੱਚ ਰਹੋ, ਜਿਹੜਾ ਜ਼ਿਆਦੇ ਕੂਕਾਂ ਨਾ ਮਾਰੋ, ਕਿਉਂਕਿ ਬਿਲਕੁਲ ਜਿਹੜਾ ਇਹ ਆਗੂਆਂ ਦੀ ਜਿਹੜਾ ਬੇਨਤੀ ਜਿਹੜੀ ਹੈ ਤੁਸੀਂ ਸਮਝੋ, ਕਿਉਂਕਿ ਥੋੜੇ ਸਮੇਂ ਤੱਕ ਜਿਹੜਾ ਆਗੂਆਂ ਦੇ ਵੱਲੋਂ ਰਿਜ਼ਲਟ ਆ ਜਾਣਾ ਮੀਟਿੰਗ ਦਾ ਤੇ ਉਸ ਤੋਂ ਬਾਅਦ ਦੇਖਣਾ ਹੋਊਗਾ ਕਿ ਆਖਰਕਾਰ ਮੀਟਿੰਗ ਦੇ ਵਿੱਚ ਕੀ ਜਿਹੜਾ ਫੈਸਲਾ ਲਿਆ ਜਾਂਦਾ। ਪਰ ਫਿਲਹਾਲ ਇੱਥੇ ਜੋ ਮੌਜੂਦ ਨੇ, ਗੱਲਬਾਤ ਵੀ ਜਿਹੜਾ ਹਰੇਕ ਦੇ ਨਾਲ ਜ਼ਰੂਰ ਕਰਾਂਗੇ, ਕਿਉਂਕਿ ਜਿਸ ਹਿਸਾਬ ਦੇ ਨਾਲ ਕਿਹਾ ਜਾ ਰਿਹਾ ਸੀ ਪਹਿਲਾਂ, ਜਿਵੇਂ ਕਿਹਾ ਜਾ ਰਿਹਾ ਸੀ ਬਾਬਾ ਜੀ ਕੋਈ ਗੋਲੀ ਚੱਲੀ ਹੈ ਇੱਥੇ।
ਹਾਂਜੀ ਚੱਲੀ। ਹਾਂਜੀ,
ਕਿੰਨੀਆਂ ਗੋਲੀਆਂ ਚੱਲੀਆਂ?
1.25 ਲੱਖ ਹੀ ਚੱਲੀ। ਆਂਸੂ ਗੈਸ ਦੇ ਗੋਲੇ ਚੱਲੇ ਨੇ।
ਆਂਸੂ ਗੈਸ ਦੇ ਗੋਲਿਆਂ ਦੇ ਵਿੱਚ ਗੋਲੀਆਂ ਚੱਲੀਆਂ ਏ।
ਹਾਂ।
ਮੈਂ ਇੱਥੇ ਲਾਗੇ ਸੀਗਾ, ਪੱਥਰ ਦੇ ਪੱਥਰ ਲਾਗੇ ਸੀਗਾ, ਤੇ ਜਦੋਂ ਬਾਬਾ ਜੀ ਉੱਥੇ ਖਲੋਤੇ ਆ, ਜਥੇਦਾਰ ਜੀ ਨਾਲ ਵੱਜੀ ਹੈ ਤੇ ਉਹਨਾਂ ਦੀ ਪਿੱਠ ਤੇ ਵੱਜੀ ਹੈ, ਤੇ ਉਸੇ ਟਾਈਮ ਮੇਰੇ ਲਾਗੇ ਆ ਕੇ ਗਿਰ ਗਏ। ਅਸੀਂ ਚੱਕ ਕੇ ਐਂਬੂਲੈਂਸ ਲਾਗੇ ਲਿਆਂਦਾ।
ਅੱਛਾ, ਐਂਬੂਲੈਂਸ 'ਚ ਉਹ ਚਲੇ ਗਏ ਨੇ ਹੁਣ ਰਾਜਪੁਰ ਹਸਪਤਾਲ 'ਚ।
ਹਾਂਜੀ, ਰਾਜਪੁਰਾ ਹਸਪਤਾਲ 'ਚ ਹੁਣ ਇਲਾਜ ਚੱਲ ਰਿਹਾ।
ਤਾਂ ਇੱਕ ਵਾਰ ਸਾਰਿਆਂ ਨੂੰ ਬਿਲਕੁਲ ਅਸੀਂ ਵੀ ਕਹਾਂਗੇ ਕਿ ਜਾਬਤੇ 'ਚ ਜ਼ਰੂਰ ਰਹੋ, ਕਿਉਂਕਿ ਜਦੋਂ ਇੰਨੇ 3 ਦਿਨ ਵਧੀਆ ਤਰੀਕੇ ਦੇ ਨਾਲ ਸੰਘਰਸ਼ ਲੜਿਆ, ਸਬਰ ਦੇ ਨਾਲ ਲੜਿਆ, ਠੀਕ ਹੈ, ਉਧਰਲੇ ਪਾਸਿਓਂ ਜੋ ਹੋ ਰਿਹਾ ਹੋ ਜਾਣ ਦੋ, ਪਰ ਸਬਰ ਦੀ ਘੜੀ ਹੈ, ਸਬਰ ਜਿਹੜਾ ਰੱਖਣਾ ਜ਼ਰੂਰੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਜੇ ਸਬਰ ਹੋਊਗਾ ਤਾਂ ਹੀ ਜਿਹੜਾ ਅਸੀਂ ਜੰਗ ਜਿੱਤ ਸਕਾਂਗੇ।
ਇਹ ਬੁਲਟ ਵੀ ਚੱਲ ਰਹੇ ਨੇ, ਦੇਖ ਲਓ।
ਅੱਛਾ, ਇਹ ਚੱਲਿਆ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਆਹ ਖੋਲ ਜਿਹੜੇ ਨੇ, ਇਹ ਖੋਲ ਨੇ ਤੇ ਦੂਜਾ ਇੱਕ ਆ ਪਲਾਸਟਿਕ ਰਬੜ ਦੀਆਂ ਗੋਲੀਆਂ। ਇਹ ਤਿੰਨ ਗੋਲੀਆਂ, ਦੋ ਰਬੜ ਦੀਆਂ ਤੇ ਇੱਕ ਦੇਖ ਸਕਦੇ ਹੋ ਤੁਸੀਂ 315 ਦਾ ਜਿਹੜਾ ਇਹ ਰੌਂਦ ਲੱਗਦਾ ਹੈਗਾ ਖੋਲ ਜਿਹੜਾ ਦੇਖ ਸਕਦੇ ਹੋ ਤੁਸੀਂ ਜਿਸ ਹਿਸਾਬ ਦੇ ਨਾਲ ਇੱਥੇ ਚੱਲੇ ਨੇ। ਇਹ ਹੁਣੀ ਕਹਿੰਦੇ ਨੇ ਕਿ ਨਿਹੰਗ ਸਿੰਘ ਜਿਹੜੇ ਨੇ ਉਹ ਉੱਥੇ ਖੜੇ ਸੀ ਤਾਂ ਉਹਨਾਂ ਦੇ ਉੱਪਰ ਜਿਹੜਾ ਇੱਕ ਆ ਕੇ ਵੱਜਿਆ, ਜਿਸ ਤੋਂ ਬਾਅਦ ਰਾਜਪੁਰਾ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈਗਾ। ਰਾਜਪੁਰਾ ਲੈ ਕੇ
ਹਾਂਜੀ, ਰਾਜਪੁਰਾ ਸਿਵਲ ਹਸਪਤਾਲ।
ਹੁਣ ਕਿਵੇਂ ਸਿਹਤ ਉਹਨਾਂ ਦੀ?
ਅਸੀਂ ਗਏ ਨਹੀਂ, ਨਾਲ ਦੇ ਸਿੰਘ ਗਏ ਨੇ ਵੇਖਣ।
ਫੌਜ ਗਈ ਹੋਈ ਆ ਜੀ, ਸਿੰਘ ਗਏ ਹੋਏ ਨੇ ਆਪਣੇ। ਹਾਂਜੀ, ਉਹ ਸਿੰਘ ਦੇ ਲੱਗੀ ਆ ਗੋਲੀ ਸਿੰਘ ਨੂੰ, ਜਿਹੜੀ ਉਹਦੇ ਨਾਲ ਫੌਜ ਸੀ ਸਿੰਘ ਦੇ, ਉਹ ਨਾਲ ਗਈ ਹੋਈ ਆ ਫੌਜ ਸਾਰੀ। ਹਾਂਜੀ।
ਤੇ ਉਸ ਤੋਂ
ਸਾਨੂੰ ਕੋਈ ਟੈਨਸ਼ਨ ਨਹੀਂ ਆ, ਅਸੀਂ ਫੇਰ ਸਵੇਰੇ ਵਧਾਂਗੇ ਅੱਗੇ, ਜਿਵੇਂ ਹੁਕਮ ਆਊਗਾ ਪਿੱਛੇ।
ਆ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਬਾਬਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜ ਪਹੁੰਚੀ ਹੋਈ ਹੈ ਤੇ ਮੌਕੇ ਤੇ ਜਿਹੜੇ ਮੌਜੂਦ ਨੇ ਉਹਨਾਂ ਦੇ ਵੱਲੋਂ ਕਹਿਣਾ ਕਿ ਇੱਕ ਨਿਹੰਗ ਸਿੰਘ ਦੇ ਉੱਪਰ ਗੋਲੀ ਵੱਜੀ ਸੀ, ਪਰ ਜਿਸ ਤੋਂ ਬਾਅਦ ਰਾਜਪੁਰਾ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ। ਤਾਂ ਸਿੰਘੂ ਦੇ ਜਿਹੜੇ ਹੈ ਇੱਕ ਵਾਰ ਤੁਸੀਂ ਦੇਖਿਆ ਸੀ ਕਿ ਜਿਸ ਹਿਸਾਬ ਨਾਲ ਸਿੰਘੂ ਬਾਰਡਰ ਦੇ ਉੱਪਰ ਤੈਨਾਤ ਸੀ ਕਿਸਾਨ ਤੇ ਅੱਜ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਤੈਨਾਤ ਨੇ। ਤੇ ਹੁਣ ਦੇਖ ਸਕਦੇ ਹੋ ਤੁਸੀਂ ਜਿਸ ਹਿਸਾਬ ਦਾ ਇੱਥੇ ਪ੍ਰਬੰਧ ਜਿਹੜਾ ਕੀਤਾ ਹੋਇਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ, ਜਿੱਥੇ ਜਿਹੜਾ ਗੋਲੀਬਾਰੀ ਵੀ ਹੋਈ ਹੈ ਤੇ ਨਾਲ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਸੁੱਟੇ ਗਿਆ। ਤਾਂ ਅਸੀਂ ਬਾਰ-ਬਾਰ ਆਪਣੇ ਚੈਨਲ ਦੇ ਮਾਧਿਅਮ ਇੱਕੋ ਗੱਲ ਕਹਾਂਗੇ ਕਿ ਭਾਈ ਆਪਣੇ ਜਾਬਤੇ 'ਚ ਰਹੋ, ਕਿਉਂਕਿ ਥੋੜਾ ਸਮਾਂ ਰਹਿ ਗਿਆ ਮੀਟਿੰਗ ਖਤਮ ਹੋਣ 'ਚ। ਉਸ ਤੋਂ ਬਾਅਦ ਜੋ ਕੋਲ ਕਿਸਾਨ ਆਗੂ ਦੀ ਹੋਊਗੀ ਉਸ ਨੂੰ ਸਿਰ ਮੱਥੇ ਲੈਣਾ, ਪ੍ਰਵਾਨ ਕਰਨਾ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਸ਼, ਸ਼ੰਭੂ ਬਾਰਡਰ।